ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਹਾਰਸ ਲਵਰ ਵੀਰਾਂ ਦਾ। ਤੇ ਆਪਾਂ ਤੁਹਾਡੇ ਲਈ ਮਾਰਵਾੜੀ ਘੋੜੀ ਲੈ ਕੇ ਆਏ ਆ for sale. ਬਹੁਤ ਚੰਗੀ ਸਾਊ ਸੀਲ ਘੋੜੀ ਹੈ ਜੀ, ਸਵਾਰੀ ਦੀ ਬਿਲਕੁਲ ਪਾਸ ਆ। ਵੀਡੀਓ ਤੁਸੀਂ ਦੇਖ ਸਕਦੇ ਹੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਰੇਟ ਦੀ ਗੱਲ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ। ਤੇ ਘੋੜੀ ਮੇਟ ਕਰਾਈ ਹੋਈ ਹੈ ਜੀ ਐਸ ਘੋੜੇ ਤੋਂ। 60 ਪਲੱਸ ਹਾਈਟ ਦੱਸੀ ਹੈ ਮਾਲਕ ਵੀਰਾਂ ਨੇ। ਤੇ ਬਾਕੀ ਇਸਰੇ ਮਾਲਕ ਵੀਰਾਂ ਦਾ ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ ਜੀ, ਤੇ ਕੋਈ ਵੀ ਡਿਟੇਲ ਲੈਣੀ ਹੈ ਤੁਸੀਂ ਘੋੜੀ ਦੀ, ਮਾਲਕ ਵੀਰਾਂ ਤੋਂ ਲੈ ਸਕਦੇ ਹੋ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਹੱਡਾਂ ਪੈਰਾਂ ਦੀ ਵੀ ਸਾਫ਼ ਆ ਘੋੜੀ। ਤੇ ਕੰਨ ਕਨੌਤੀ, ਧੌਣ ਧੂਣ ਦੇਖ ਸਕਦੇ ਹੋ, ਬਾਡੀ ਬਣਤਰ ਦੀ ਬਹੁਤ ਚੰਗੀ ਆ ਘੋੜੀ। ਤੇ ਸਵਾਰੀ ਬਿਲਕੁਲ ਪਾਸ ਆ ਗਈ, ਬਹੁਤ ਵਧੀਆ ਸਵਾਰੀ ਕਰਾਉਂਦੀ ਹੈ ਘੋੜੀ। ਤੇ ਜੇਕਰ ਰੇਟ ਦੀ ਗੱਲ ਕਰੀਏ, 1,90,000 ਮਾਲਕ ਵੀਰਾਂ ਨੇ ਡਿਮਾਂਡ ਕਰੀ ਆ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਖਰੀਦਣ। ਜੇ ਕੋਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਊਗਾ ਜੀ, ਤਾਂ ਇਹਦੇ ਵਿੱਚੋਂ 12,000 ਰੁਪਈਆ ਲੈਸ ਕੀਤੀ ਜਾਊਗੀ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਕਿਸੇ ਵੀਰ ਨੇ ਐਡ ਲਵਾਉਣੀ ਹੋ, ਆਪਣਾ ਨੰਬਰ ਵੀ ਦਿੱਤਾ ਹੋਇਆ 9781016345। ਤੇ ਲਾਈਕ ਕਮੈਂਟ ਕਰਕੇ ਦੱਸੋ ਜੀ ਵੀਡੀਓ ਕਿੱਦਾਂ ਲੱਗੀ। ਤੇ ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਜਿਉਂਦੇ ਰਹੋ।